ਸਵਾਗਤ ਹੈ ਜੀ ਤੁਹਾਡਾ Dhaliwal Dairy Farm ਤੇ। ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਰਮਾਣਾ ਜੀਤ ਸਿੰਘ, ਜ਼ਿਲ੍ਹਾ ਫਰੀਦਕੋਟ ਵਿੱਚੋਂ ਬਣਾ ਰਹੇ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕ ਸੂਣ ਵਾਲੀ ਮੱਝ ਦਿਖਾਉਣੀ ਆ। ਚੰਗੇ ਦੁੱਧ ਦੇ ਰਿਕਾਰਡ ਵਾਲੀ ਆ। ਪਿਛਲੇ ਸੂਏ ਚੰਗਾ ਦੁੱਧ ਦਿੱਤਾ। ਡਿਟੇਲ ਬਾਈ ਤੋਂ ਲਵਾਂਗੇ। ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਓ। ਕਰਦੇ ਆਂ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਂ ਜੀ ਸਤਨਾਮ ਸਿੰਘ ਜੀ, ਪਿੰਡ ਰਮਾਣਾ ਜੀਤ ਸਿੰਘ ਜੀ, ਜ਼ਿਲ੍ਹਾ ਫਰੀਦਕੋਟ ਜੀ।
ਫੋਨ ਨੰਬਰ ਦੱਸ ਦਿਓ ਬਾਈ।
ਪੂਰਾ ਸੱਤ ਸੌ ਜੀ ਅਠਾਨਵੇਂ ਛਿਆਨਵੇਂ ਚਾਰ ਸੌ ਅਠੱਤੀ ਜੀ।
ਫੋਨ ਨੰਬਰ ਇੱਕ ਵਾਰੀ ਫੇਰ ਦੱਸ ਦਿਓ।
ਪੂਰਾ ਸੱਤ ਸੌ ਜੀ ਅਠਾਨਵੇਂ ਛਿਆਨਵੇਂ ਚਾਰ ਸੌ ਅਠੱਤੀ ਜੀ।
ਠੀਕ ਹੈ ਬਾਈ, ਮੱਝ ਦੀ ਕੀ ਡਿਟੇਲ ਆ? ਕਿੰਨਵਾਂ ਸੂਆ ਸੂਣ ਵਾਲੀ ਹੈ?
ਇਹ ਜੀ ਤੀਜਾ ਸੂਆ ਜੀ।
ਠੀਕ ਆ।
ਇਹਨੇ ਦੂਜੇ ਸੂਏ ਜੀ ਅਠਾਰਾਂ ਲੀਟਰ ਦੁੱਧ ਦਿੱਤਾ ਜੀ।
ਠੀਕ ਆ, ਆਪਣੇ ਘਰ ਦੀ ਝੋਟੀ ਹੈ?
ਹਾਂਜੀ ਹਾਂਜੀ।
ਠੀਕ ਆ, ਅਠਾਰਾਂ ਕਿਲੋ ਬਾਈ ਕਹਿੰਦਾ ਆਪਾਂ ਘਰੇ ਦੁੱਧ ਚੋਇਆਗਾ। ਤੇ ਕਿੰਨੇ ਕੁ ਦਿਨ ਲੈ ਜੂ ਬਾਈ?
ਇਹਦੇ ਵੀਰੇ ਹਜੇ ਹਫਤਾ ਪਿਆ ਜੀ।
ਹਫਤਾ ਪਿਆ।
ਹਾਂਜੀ।
ਵੇਖ ਸਕਦੇ ਹੋ, ਪੂਰੇ ਕੱਦ ਕਾਠ ਵਾਲੀ, ਵਜਨ ਵਾਲੀ ਮੱਝ ਆ। ਬਾਈ ਕਹਿੰਦਾ ਅਠਾਰਾਂ ਕਿਲੋ ਦੁੱਧ ਆਪਾਂ ਘਰੇ ਚੋਇਆ, ਘਰ ਦੀ ਮੱਝ ਆ ਬਾਈ ਦੀ। ਬਾਈ, ਸੀਮਨ ਦਾ ਪਤਾ ਕਿਹੜਾ ਲਵਾਇਆ?
ਲਾਹੌਰੀ ਦਾ ਜੀ।
ਲਾਹੌਰੀ ਦਾ ਸੀਮਨ ਲੱਗਿਆ ਹੋਇਆ ਆ। ਕੱਟੀ ਵੀ ਇਹਦੀ ਆ ਵੀ?
ਹਾਂ, ਲਾਹੌਰੀ ਦੀ ਆ ਇਹ ਜੀ।
ਆ ਪਿਛਲੇ ਸੂਏ ਦੀ ਕੱਟੀ ਖੜੀ ਆ। ਬਾਈ ਕਹਿੰਦਾ ਇਹ ਵੀ ਲਾਹੌਰੀ ਸੀਮਨ ਦੀ ਆ। ਠੀਕ ਆ ਵੀਰੇ, ਜੇ ਕੋਈ ਦੁੱਧ ਕਈ ਵਾਰ ਕੋਈ ਕਹਿ ਦਿੰਦਾ ਵੀ ਆਪਣੇ ਚਵਾ ਕੇ ਸੂਏ ਤੋਂ,
ਹਾਂਜੀ ਹਾਂਜੀ, ਚਵਾ ਕੇ ਦੇ ਦਾਂਗੇ, ਬਿਆਨਾ ਕਰ ਲੈ ਜੀ, ਕੋਈ ਗੱਲ ਨਹੀਂ, ਕੋਈ ਐਡਾ ਚੱਕਰ ਨਹੀਂ।
ਬਾਈ ਕਹਿੰਦਾ ਵੀ ਕਈ ਵਾਰ ਕਿਸੇ ਨੂੰ ਲੱਗਦਾ ਵੀ ਆ ਗੱਪ ਮਾਰਦਾ ਹੋਊ ਬੰਦਾ, ਤਾਂ ਆਪਣੇ ਨਾਲ ਸੂਈ ਵੀ ਤੋਂ ਬਾਅਦ ਕਹਿੰਦਾ ਵੀ ਚਵਾ ਕੇ ਵੀ ਦੇ ਦਾਂਗੇ। ਪਹਿਲਾਂ ਹੁਣ ਬਿਆਨਾ ਕਰ ਲਿਆ ਆਪਣੇ ਨਾਲ, ਅਠਾਰਾਂ ਕਿਲੋ ਦੁੱਧ ਚਵਾ ਕੇ ਦੇਵਾਂਗੇ ਬਾਈ ਕਹਿੰਦਾ।
ਹਾਂਜੀ ਹਾਂਜੀ।
ਤੋਰ ਦਿਓ ਬਾਈ। ਦੇਖ ਸਕਦੇ ਹੋ, ਪੂਰੇ ਕੱਦ ਕਾਠ ਵਾਲੀ ਤੇ ਵਜਨ ਵਾਲੀ ਮੱਝ ਆ, ਪੂਰੀ ਸੋਹਣੀ ਆ। ਮੋੜ ਲਓ। ਮੂੰਹ ਮੱਥੇ ਦੀ ਵੀ ਵੇਖ ਸਕਦੇ ਹੋ, ਸਿੰਗਾਂ ਤੋਂ ਬਹੁਤ ਸੋਹਣੀ ਆ। ਪੂਰੇ ਵਜਨ ਵਾਲੀ ਮੱਝ। ਥਣ ਹਵਾਨਾ ਦੇਖ ਸਕਦੇ ਹੋ, ਬਾਲ ਢਿੱਲਾ ਹਜੇ ਬਹੁਤ ਪੰਗਾ। ਥਣ ਵੀ ਸੋਹਣਾ ਲੱਗਿਆ ਹੋਇਆ। ਬਾਈ, ਕੀ ਮੁੱਲ ਰੱਖਤਾ ਦਾ?
ਇੱਕ ਸੱਠ ਜੀ। ਇੱਕ
ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਬਾਈ ਨੇ ਮੁੱਲ ਰੱਖਿਆ ਇਹਦਾ। ਮਾਨਤਾਨ ਹੋ ਜੂ ਬਾਈ?
ਕਰ ਦਾਂਗੇ ਜੀ।
ਬਾਈ ਕਹਿੰਦਾ ਮਾਨਤਾਨ ਜ਼ਰੂਰ ਕਰਾਂਗੇ। ਕਿਸੇ ਨੂੰ ਵੀ ਇਹ ਮੱਝ ਪਸੰਦ ਆਉਂਦੀ ਆ ਤਾਂ ਬਾਈ ਨਾਲ ਕੰਟੈਕਟ ਕਰਕੇ ਆਪਣੀ ਤਸੱਲੀ ਕਰਕੇ ਮੱਝ ਖਰੀਦ ਸਕਦੇ ਹੋ। ਵੀਡੀਓ ਚੰਗੀ ਲੱਗੀ, ਲਾਇਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।